ਅੱਜ ਤੁਹਾਨੂੰ ਖਿਲਾਉਂਦੇ ਆ ਆਪਾਂ ਸਪਰਿੰਗ ਆਲੂ ਬਟਰ ਪਕੌੜਾ। ਸਪਰਿੰਗ ਆਲੂ ਬਟਰ ਪਕੌੜਾ ਤੁਸੀਂ ਪਹਿਲੀ ਵਾਰ ਸੁਣਿਆ ਹੋਣਾ। ਤੁਸੀਂ ਦੇਖਿਓ ਐਂਡ ਤੱਕ ਬਣਦਾ ਕਿਵੇਂ ਆ। ਪਹਿਲਾਂ ਤਾਂ ਤੁਸੀਂ ਬੇਸਣ ਲੈ ਲੈਣਾ, ਵਿੱਚ ਬਰੀਕ ਬਰੀਕ ਪਿਆਜ਼ ਪਾ ਲੈਣੇ ਨੇ। ਉਦੋਂ ਤੱਕ ਫੋਲੋ ਕਰ ਦਿਓ, ਲਾਈਕ ਕਰ ਦਿਓ। ਪਾਉਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਐਨ ਹਲਾ ਪਾਣੀ ਪਾ ਕੇ ਮੈਲਟ ਕਰਕੇ ਰੱਖ ਦੇਣਾ। ਲਓ ਜੀ, ਇਹ ਆਪਾਂ ਨਵੀਂ ਰੈਸਪੀ ਤਿਆਰ ਕਰੀ ਆ। ਆਹ ਦੇਖ, ਇਹ ਹੈਗਾ ਆਲੂ। ਇਹਨੂੰ ਕੱਟ ਕੇ ਇਹਦੇ ਵਿੱਚ ਕੱਟ ਲਾ ਲਏ, ਇੱਕ ਪਾਸੇ ਸਿੱਧੇ ਕੱਟ ਲਾਉਣੇ, ਇੱਕ ਪਾਸੇ ਪੁੱਠੇ ਤਿਰਛੇ ਕੱਟ ਲਾਉਣੇ ਨੇ। ਇਹਦੇ ਨਾਲ ਬਣ ਜੂ ਸਪਰਿੰਗ। ਹੁਣ ਤੁਸੀਂ ਬਟਰ ਤਾਂ ਸੁਣ ਲਿਆ ਹੋਣਾ, ਫਿਰ ਇਹਦੇ ਵਿੱਚ ਜਾਊਗਾ ਦੇਸੀ ਮੱਖਣ। ਆਪਾਂ ਨਹੀਂ ਮੁੱਲ ਦਾ ਵਰਤਦੇ, ਆਪਾਂ ਘਰ ਦਾ ਵਰਤੀਦਾ ਰੀਜਨਲ। ਫਿਰ ਆਹ ਹੈਗਾ ਸਰ੍ਹੋਂ ਦਾ ਤੇਲ। ਜਦ ਤੱਕ ਇਹਨੂੰ ਕੜਾਹੀ 'ਤੇ ਗਰਮ ਕਰਦੇ ਹਾਂ, ਕੜਾਹੀ 'ਚ ਪਾ ਕੇ ਜਦ ਨੂੰ ਇਹਦੇ ਵਿੱਚ ਬਟਰ ਭਰਤਾ ਆਪਾਂ। ਭਰਤ ਬਾਅਦ ਇਹਦੇ ਉੱਤੇ ਬੇਸਣ ਲਾਵਾਂਗੇ, ਥੋੜ੍ਹਾ ਜਿਹਾ ਨੂਣ ਭੁੱਕ ਕੇ ਇਹਨੂੰ ਸੈੱਟ ਹੋਣ ਲਈ ਰੱਖ ਦਾਂਗੇ।
ਪੌਜ਼ ਕਰ।
ਵੀਡੀਓ ਐਂਡ ਤੱਕ ਜ਼ਰੂਰ ਦੇਖ ਲਿਓ।
ਇੱਧਰ ਇੱਧਰ ਦੋ ਡੰਡੀਆਂ ਨੇ ਜਿਹੜੀਆਂ।
ਇਹ ਨਵੀਂ ਰੈਸਪੀ ਆ, ਸਿਰਾ ਕਰਾ ਕੇ ਰੱਖਣਾ ਆਪਾਂ।
ਹਾਂ ਹਾਂ।
ਥੋੜ੍ਹਾ ਜਿਹਾ ਜਿਹੜੇ ਮਿਰਚ ਜ਼ਿਆਦਾ ਖਾਂਦੇ ਨੇ, ਉਹ ਮਿਰਚ ਖਾਣ ਲਈ ਆਪਣਾ ਥੋੜ੍ਹਾ ਜਿਹਾ ਹੋਰ ਭੁੱਕ ਲੈਣਾ ਇਹਦੇ ਉੱਤੇ। ਵੈਸੇ ਆਪਣਾ ਧਿਆਨ ਨਾਲ ਆ। ਇਹ ਸਪਰਿੰਗ ਪਕੌੜਾ ਆਪਣਾ ਤਿਆਰ ਆ। ਹੁਣ ਇਹਨੂੰ ਫਰਾਈ ਹੋਣ ਲਈ ਜਾਵਾਂਗੇ। ਇਹਨੂੰ ਕੜਾਹੀ ਦੇ ਵਿੱਚ ਰੱਖ ਦਿੱਤਾ ਗਿਆ। ਹੁਣ ਇਹ ਚੰਗੀ ਤਰ੍ਹਾਂ ਛੀਂ ਛੀਂ ਕਰ ਰਿਹਾ। ਦੇਖੋ ਜੀ, ਦੇਖੋ, ਇਹਨੂੰ ਹੁਣ ਬਰਾਊਨ ਬਰਾਊਨ ਜਿਹਾ ਹੋ ਜੂ ਜਾਂ ਭੂਰਾ ਭੂਰਾ ਜਿਹਾ, ਜਦ ਤੱਕ ਨਹੀਂ ਕੱਢਣ। ਦੇਖੋ, ਕਰੰਚੀ ਬਣ ਗਿਆ ਪੂਰਾ। ਟਰਾਈ ਜ਼ਰੂਰ ਕਰਿਓ ਇੱਕ ਵਾਰ, ਟੇਸਟ ਪੂਰਾ ਘੈਂਟ ਆ। ਆਹ ਦੇਖੋ, ਕਲਰ ਚੇਂਜ ਹੋਣ ਲੱਗ ਗਿਆ। ਬਟਰ ਆ ਨਾ ਜਿਹੜਾ ਇਹਦੀਆਂ ਤਹਿਆਂ ਦੇ ਵਿੱਚ ਫੈਲ ਗਿਆ ਪੂਰੀ ਤਰ੍ਹਾਂ। ਉਹਦੇ ਨਾਲ ਕੀ ਹੈ, ਇਹਦਾ ਰੰਗਤ ਵਧੀਆ ਹੋ ਜਾਂਦੀ ਹੈ ਇੱਕ ਤਾਂ, ਇੱਕ ਥੋੜ੍ਹਾ ਟੇਸਟ ਦੇ ਵਿੱਚ ਫਰਕ ਆਉਂਦਾ। ਬਟਰ ਤਾਂ ਤੁਹਾਨੂੰ ਪਤਾ ਹੀ ਹੈ ਘੈਂਟ ਹੀ ਹੁੰਦਾ।